ਦੇਖ ਰਹੇ ਹੋ ਚੈਨਲ indo canada ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਗੱਲ ਗਰਮੀ ਦੀ ਕਰਦੇ ਹਾਂ ਤਾਂ ਪੰਜਾਬ ਦੇ ਅੰਦਰ ਗਰਮੀ ਦਾ ਕਹਿਰ ਹੈ, ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਹੈ, ਤਾਪਮਾਨ ਵੱਧਦਾ ਜਾ ਰਿਹਾ। ਪਰ ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਗੁਰੂ ਕੀ ਨਗਰੀ Amritsar ਦੀ ਤਾਂ ਸੱਚਖੰਡ Sri darbar sahib ਜਾਣ ਵਾਲੇ ਸ਼ਰਧਾਲੂਆਂ ਦੀ ਸ਼ਰਧਾ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹਨਾਂ ਦੀ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਹੈ। ਤਾਂ ਤਪਦੀ ਗਰਮੀ ਦੇ ਬਾਵਜੂਦ ਵੀ ਸ਼ਰਧਾਲੂ ਸੱਚਖੰਡ Sri Harmandir Sahib ਨਤਮਸਤਕ ਹੋ ਰਹੇ ਨੇ ਤੇ ਉਧਰ SGPC ਦੇ ਵੱਲੋਂ ਵੀ ਸੰਗਤਾਂ ਦੇ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਗੁਰੂ ਨਗਰੀ Amritsar ਵਿੱਚ ਲਗਾਤਾਰ ਗਰਮੀ ਆਪਣਾ ਜ਼ੋਰ ਫੜਦੀ ਜਾ ਰਹੀ ਹੈ। ਉੱਥੇ ਹੀ ਸੱਚਖੰਡ Sri Harmandir Sahib ਦੀ ਗੱਲ ਕੀਤੀ ਜਾਵੇ ਤਾਂ ਪਰ ਗਰਮੀ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਸੱਚਖੰਡ Sri Harmandir Sahib ਨਤਮਸਤਕ ਹੋ ਰਹੀਆਂ ਨੇ, ਜਿੱਥੇ ਗਰਮੀ ਦੇ ਬਾਵਜੂਦ ਵੀ ਸੰਗਤਾਂ ਦੀ ਆਸਥਾ ਗਰਮੀ ਤੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਸੱਚਖੰਡ Sri Harmandir Sahib ਨਤਮਸਤਕ ਹੋਣ ਲਈ ਆ ਰਹੀਆਂ ਸੰਗਤਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ, ਜਿੱਥੇ ਗਰਮੀ ਨੂੰ ਦੇਖਦੇ ਹੋਏ SGPC ਵੱਲੋਂ ਸੰਗਤ ਲਈ ਠੰਡੇ ਮਿੱਠੇ ਜਲ ਦੀ ਛਬੀਲ ਤੇ ਠੰਡੇ ਪਾਣੀ ਦੇ ਜਗ੍ਹਾ ਜਗ੍ਹਾ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਸੰਗਤਾਂ ਠੰਡਾ ਪਾਣੀ ਪੀ ਸਕਣ ਤੇ ਉੱਥੇ ਹੀ ਸੰਗਤਾਂ ਲਈ ਜਗ੍ਹਾ ਜਗ੍ਹਾ ਤੇ ਕੂਲਰਾਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਜੋ ਕੂਲਰਾਂ ਦੇ ਨਾਲ ਉਹਨਾਂ ਨੂੰ ਗਰਮੀ ਤੋਂ ਉਹ ਬਚ ਸਕਣ। ਤਾਂ harmandir sahib ਦੀ ਪਰਿਕਰਮਾ ਦੇ ਵਿੱਚ ਵੀ ਖਾਸ ਤੌਰ ਤੇ ਟਾਟ ਵਿਛਾਏ ਗਏ ਨੇ ਤੇ ਉਸ ਨੂੰ ਸਮੇਂ-ਸਮੇਂ ਤੇ ਗਿੱਲਾ ਵੀ ਕੀਤਾ ਜਾਂਦਾ ਹੈ ਤਾਂ ਜੋ ਸੰਗਤਾਂ ਨੂੰ ਆਉਂਦੇ ਜਾਂਦੇ ਗਰਮੀ ਦਾ ਅਹਿਸਾਸ ਨਾ ਹੋਵੇ। ਤਾਂ ਇਸ ਸਭ ਦੇ ਪ੍ਰਬੰਧਾਂ ਬਾਰੇ ਦਰਬਾਰ ਸਾਹਿਬ ਦੇ ਜੋ ਮੈਨੇਜਰ ਨੇ ਗੁਰਚਰਨ ਸਿੰਘ, ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਸ਼ਰਧਾਲੂਆਂ ਦਾ ਕੀ ਕਹਿਣਾ ਉਹ ਵੀ ਜਾਣ ਲੈਂਦੇ ਹਾਂ।
ਵਾਹਿਗੁਰੂ ਖਾਲਸਾ, waheguru ji ਫਤਿਹ ਜੀ। SGPC ਦਾ ਬੜਾ ਵਧੀਆ ਉਪਰਾਲਾ ਜੀ। ਸੰਗਤਾਂ ਲਈ ਇੱਕ ਧੁੱਪ ਤੋਂ ਬਚਣ ਲਈ ਚਾਨਣੀਆਂ ਲਾਈਆਂ ਗਈਆਂ ਅੰਦਰ ਤੇ ਮੈਟ ਵੀ ਵਿਛਾਏ ਹੋਏ ਨੇ ਤੇ ਨਾਲ ਕੂਲਰ ਵਗੈਰਾ ਲਾਏ ਹੋਏ ਨੇ ਸਾਰੇ, ਬੜੇ ਵਧੀਆ ਵੱਡੇ ਵੱਡੇ ਕੂਲਰ ਲਾਏ ਹੋਏ ਨੇ ਕਿ ਸੰਗਤਾਂ ਨੂੰ ਗਰਮੀ 'ਚ ਕੋਈ ਮੁਸ਼ਕਲ ਨਾ ਆਵੇ ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲਾਂ ਚਾਰੇ ਕੋ- ਕੋਨਿਆਂ 'ਚ ਲੱਗੀਆਂ ਹੋਈਆਂ ਨੇ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਜੀ।
ਜਿਵੇਂ ਕਿ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਬਹੁਤ ਆ, ਪਰ ਜਿਹੜੀ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ, ਸੰਗਤ ਫਿਰ ਵੀ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚ ਰਹੀ ਹੈ। ਕੀ ਕਹਿੰਦੇ?
ਤੇ ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ, ਬੜੀ ਕਿਰਪਾ ਜੀ। ਸੰਗਤ ਦੀ ਆਮਦ ਦੇ ਵਿੱਚ ਕੋਈ ਕਸਰ ਨਹੀਂ ਹੈਗੀ ਜੀ। ਸੰਗਤ ਆਪਣਾ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆ ਰਹੀਆਂ ਜੀ। ਤੇ ਸੰਗਤਾਂ ਨੂੰ ਸਾਡੇ ਮਹਾਰਾਜ ਦਾ ਸਿੱਖੀ ਇਤਿਹਾਸ ਹੀ ਇਹੋ ਜਿਹਾ ਵੀ ਸਾਡੇ ਗੁਰੂ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਹੀ ਤੱਤੀਆਂ ਤਵੀਆਂ ਦੇ ਇੰਨੇ ਤਸੀਹੇ ਦਿੱਤੇ ਗਏ ਸਾਡੇ ਮਹਾਰਾਜ ਦੇ, ਤੇ ਸਾਡੀ ਜਿਹੜੀ ਕੌਮ ਆ ਇੱਕ ਉਹਨਾਂ ਦਾ ਹੀ ਸੀਖਣਾ ਤੇ ਚੱਲਦੀ ਹੈ, ਉਹਨਾਂ ਦੇ ਇੱਕ ਉਪਰਾਲੇ ਚੱਲਦੀ ਹੈ ਜੀ। ਤੇ ਕੋਈ ਕ- ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਹਾਜ਼ਰ ਆ। ਗਰਮੀ ਬਹੁਤ ਪੈ ਰਹੀ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਠੰਡੇ ਜਲ, ਛਬੀਲ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਸ਼੍ਰੋਮਣੀ ਕਮੇਟੀ ਨੇ। ਕੂਲਰ, ਏਸੀ, ਹਰ ਪ੍ਰਬੰਧ ਕੀਤਾ ਸੰਗਤ ਵਾਸਤੇ। ਮੈਟ ਵਿਛੇ ਠੰਡੇ ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ, ਪਰ ਸੰਗਤ ਭਰ ਗਰਮੀ ਦੇ ਆ ਰਹੀ ਆ, ਉਹਨਾਂ ਦਾ ਵੀ ਬਹੁਤ ਉਪਰਾਲਾ ਆ ਵੀ ਦਰਸ਼ਨ ਦੇ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਬੜੀ ਕਿਰਪਾ ਹਾਜ਼ਰ ਆ ਤੇ ਗੁਰੂ ਆਓ ਸੰਗਤਾਂ ਦਾ ਹਰ ਇੰਤਜ਼ਾਮ ਕੀਤਾ ਸ਼੍ਰੋਮਣੀ ਕਮੇਟੀ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਆ, ਹਰ ਠੰਡੇ ਵਾਲੇ ਹਰ ਚੀਜ਼ ਦੀ ਕਿਰਪਾ ਕੀਤੀ ਹੈ।
ਵੇਖੋ ਜੀ, ਰੱਬ ਤੋਂ ਬਾਅਦ ਜੇ ਗੁਰੂ ਰਾਮਦਾਸ ਇੱਥੇ, ਗੁਰੂ ਰਾਮਦਾਸ ਇੱਥੇ ਹੀ ਰੱਬ ਆ, ਹੋਰ ਕਿਤੇ ਰੱਬ ਹੀ ਹੈ ਨੀਗਾ। ਤੇ ਆਪਣੀ ਲੋੜ ਨੂੰ ਸ਼ੁਕਰਗੁਜ਼ਾਰ ਹੋਣ ਵਾਸਤੇ, ਉਹਦੇ ਦਿੱਤਿਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਣਾ ਹਰ ਇੱਕ ਸਿੱਖ ਵਾਸਤੇ ਜ਼ਰੂਰੀ ਆ। ਤੇ ਮੈਂ ਵੀ ਉਹ ਆਪਣਾ ਫਰਜ਼ ਹੀ ਨਿਭਾ ਰਿਹਾ ਆ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਕਿਸੇ ਤਰ੍ਹਾਂ।
ਪ੍ਰਬੰਧ ਕਿਹੋ ਦੇ ਰਹੇ ਹੋ ਇੱਧਰ?
ਬਹੁਤ ਵਧੀਆ ਪ੍ਰਬੰਧ ਜੀ, ਮਿੱਠੇ ਜਲ ਦੇ ਛਬੀਲਾਂ ਲੱਗੀਆਂ ਨੇ, ਠੰਡੇ ਜਲ ਦੀਆਂ ਛਬੀਲਾਂ ਲੱਗੀਆਂ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ, ਹਰ ਇੱਕ ਤਰ੍ਹਾਂ ਸੇਵਾਦਾਰ ਬਹੁਤ ਮਿੱਠ ਬੋਲੜੇ ਆ ਜੀ, ਬਹੁਤ ਹੀ ਵਧੀਆ ਪ੍ਰਬੰਧ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਸਭ ਧਰਮਾਂ ਦਾ ਸਾਂਝਾ ਸਥਾਨ ਹੈ, ਜਿੱਥੇ ਕਿ ਹਮੇਸ਼ਾ ਹੀ ਸੰਗਤ ਜਿਹੜੀ ਆ ਗੁਰੂ ਨਤਮਸਤਕ ਹੋਣ ਆਉਂਦੀ ਆ। ਗਰਮੀ ਦਾ ਬਹੁਤ ਵੱਡਾ ਪ੍ਰਕੋਪ ਚੱਲ ਰਿਹਾ, ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਰਿਹਾ, ਪਰ ਸੰਗਤ ਦੀ ਆਮਦ ਜਿਹੜੀ ਆ ਉਹ ਗਰਮੀ ਜਿਹੜੀ ਆ ਰੋਕਦੀ ਦਿਖਾਈ ਨਹੀਂ ਦੇ ਰਹੀ। ਸੋ ਇਸ ਗੱਲ ਦੇ ਮੱਦੇਨਜ਼ਰ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਸਾਹਿਬ ਦੇ ਮੈਨੇਜਰ ਤੇ ਹੋਰ ਸਾਰੇ ਪ੍ਰਬੰਧਾਂ ਵੱਲੋਂ ਜੋ ਸੰਗਤ ਦੀ ਆਮਦ ਦੇ ਲਈ ਗਰਮੀ ਦੇ ਮੁਕਾਬਲੇ ਕਰਨ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਮੈਟ ਜਿਹੜੇ ਆ ਉਹ ਮੈਟ ਵਧੀਆ ਵਿਛਾਏ ਗਏ ਆ ਤੇ ਫਿਰ ਉਹ ਮੈਟ ਜਿਹੜੇ ਆ ਗਿੱਲੇ ਕੀਤੇ ਜਾਂਦੇ ਆ ਤਾਂ ਕਿ ਸੰਗਤ ਦੇ ਪੈਰਾਂ ਨੂੰ ਜਿਹੜੇ ਆ ਉਹ ਗਰਮੀ ਨਾ ਲੱਗੇ। ਉਸ ਤੋਂ ਇਲਾਵਾ ਉੱਥੇ ਕੂਲਰ, ਵੱਡੇ ਕੂਲਰ ਐਤਕੀ ਲਾਏ ਗਏ ਆ, ਪੱਖੇ ਲਾਏ ਗਏ ਆ। ਇਹਦੇ ਨਾਲ ਐਤਕੀ ਤਿੰਨ ਲੱਖ ਰੁਪਇਆ ਦਾ ਇੱਕ ਵੱਖਰਾ ਪ੍ਰੋਜੈਕਟ ਹੈ, ਜਿਹੜੇ ਫੁਆਰੇ ਚੱਲਦੇ ਆ, ਪਾਣੀ ਦੇ ਫੁਆਰੇ ਚੱਲਦੇ ਨੇ, ਚਾਨਣੀ ਉੱਥੇ ਲਾਈ ਗਈ ਆ। ਸੋ ਉਸ ਦੇ ਨਾਲ ਜਿਹੜੀਆਂ ਛਬੀਲਾਂ ਦਾ ਜਲ ਆ ਜਿਹੜਾ ਜਦੋਂ ਸੰਗਤ ਲਾਈਨਾਂ ਵਿੱਚ ਲੱਗਦੀ ਆ ਤੇ ਉਹਦਾ ਜਲ ਉੱਥੇ ਵਰਤਾਇਆ ਜਾ ਰਿਹਾ। ਸੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਆ ਉਹ ਵੱਡੀ ਪੱਧਰ ਤੇ ਸੰਗਤਾਂ ਦੀ ਸੇਵਾ ਕਰਦੇ ਆ, ਜਿਹੜੀ ਭਾਵੇਂ ਕਿ ਉਹਨਾਂ ਦੀ ਡਿਊਟੀ ਵੀ ਆ, ਪਰ ਖਾਸ ਤੌਰ ਤੇ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਸੰਗਤਾਂ ਦੀ ਸਹੂਲਤ ਵਾਸਤੇ ਹਰ ਹੀਲਾ ਜਿਹੜਾ ਉਹ ਵਰਤਿਆ ਜਾ ਰਿਹਾ ਤੇ ਸੰਗਤ ਦੀ ਆਮਦ ਵੀ ਕਿਸੇ ਤਰ੍ਹਾਂ ਕੋਈ ਘੱਟ ਦਿਖਾਈ ਨਹੀਂ ਦੇ ਰਹੀ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਫੈਸਲਾ ਕੀਤਾ ਸਰਕਾਰ ਨੇ ਛੁੱਟੀਆਂ ਦਾ, ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਇਸ ਗਰਮੀ ਦੇ ਸਮੇਂ ਵਿੱਚ ਆਉਂਦੀ ਦਿਖਾਈ ਦੇ ਰਹੀ ਆ। ਪਰ ਜਿਹੜਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ ਉਹ ਹਮੇਸ਼ਾ ਦੀ ਤਰ੍ਹਾਂ ਸੰਗਤ ਦੇ ਆਮਦ ਤੇ ਉਹਨਾਂ ਦੇ ਸਹਿਯੋਗ ਲਈ, ਉਹਨਾਂ ਦੇ ਹਰ ਤਰੀਕੇ ਨਾਲ ਸਹੂਲਤ ਲਈ ਜਿਹੜਾ ਉਹ ਪ੍ਰਬੰਧ ਆ ਉਹ ਹਾਜ਼ਰ ਆ, ਪਹਿਲਾਂ ਵੀ ਹਾਜ਼ਰ ਸੀ ਤੇ ਗਾਂਹ ਵੀ ਗੁਰੂ ਦੀ ਕਿਰਪਾ ਨਾਲ ਹਾਜ਼ਰ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ Sri Harmandir Sahib ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀਆਂ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਦੇ ਚਾਰ ਚੁਫੇਰੇ ਆ, ਉਹ ਜਿਹੜੀ ਮੈਟਾਂ ਦੀ ਗਿਣਤੀ ਆ ਉਹ ਜਿਹੜੀ ਵਧਾਈ ਹੋਈ ਆ, ਉਹ ਉਹਨਾਂ ਦੀ ਚੌੜਾਈ 'ਚ ਗਿਣਤੀ ਵਧਾ ਕੇ ਮੈਟ ਚੌੜੇ ਕਰਕੇ ਵੱਧ ਕਰ ਦਿੱਤੇ ਹਨ ਅਤੇ ਸਮੇਂ-ਸਮੇਂ ਉਹਨਾਂ ਨੂੰ ਸੇਵਾਦਾਰਾਂ ਵੱਲੋਂ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਗਰਮੀ ਦਾ ਪ੍ਰਕੋਪ ਹੋ ਰਿਹਾ, ਉਹਦੇ 'ਚ ਉਹਨਾਂ ਦੇ ਪੈਰ ਨਾ ਸੜਨ। ਸੋ ਜਿੱਥੇ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੇ ਛੁੱਟੀਆਂ ਹੋਣ ਕਰਕੇ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ ਹੋ ਰਹੀ ਆ। ਸੋ ਇਹਨੂੰ ਦੇਖਦੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ ਮੁਤਾਬਕ ਜਿੱਥੇ ਸੰਗਤਾਂ ਦੇ ਲਈ ਗਿੱਲੇ ਮੈਟ ਕੀਤੇ ਗਏ ਨੇ, ਉੱਥੇ ਉਹਨਾਂ ਦੇ ਲਈ ਛਾਂ ਵਾਸਤੇ ਚਾਨਣੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਸਿਰ ਦੇ ਉੱਪਰੋਂ ਧੁੱਪ ਨਾ ਲੱਗੇ। ਜਿੱਥੇ ਚਾਨਣੀਆਂ ਦਾ, ਮੈਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਚਾਰੇ ਕੋਨਿਆਂ 'ਚ ਜਿਹੜੇ ਸਬੀਲਾਂ 'ਤੇ ਠੰਡਾ ਜਲ ਚੱਲ ਰਿਹਾ, ਸੰਗਤ ਗਰਮੀ ਦੇ ਸੀਜ਼ਨ 'ਚ ਠੰਡੇ ਜਲ ਵੀ ਛਕ ਰਹੀਆਂ ਨੇ। ਇਸ ਤੋਂ ਇਲਾਵਾ ਕੂਲਰਾਂ ਦਾ, ਪੱਖਿਆਂ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਵਾਰ ਨਿਵੇਕਲੇ ਤੌਰ 'ਤੇ ਇੱਕ ਜਿਹੜਾ ਕੀਤਾ ਗਿਆ, ਗਰਮੀ ਦੇ ਨੂੰ ਦੇਖਦੇ ਹੋਏ ਦਰਸ਼ਨੀ ਡਿਊਟੀ ਦੇ ਸਾਹਮਣੇ ਜਿਹੜਾ ਬਿਲਕੁਲ ਉੱਥੇ ਜਿਹੜਾ ਉਹ ਫੁਹਾਰਾ ਟਾਈਪ ਇਸ ਵਾਰ ਪਹਿਲੀ ਵਾਰ ਲਗਾਇਆ ਗਿਆ ਅਤੇ ਤਾਂ ਕਿ ਕੋਈ ਸੰਗਤਾਂ ਨੂੰ ਗਰਮੀ ਨਾ ਲੱਗੇ। ਇੱਕ ਗਰਮੀ ਦੇ ਸੀਜ਼ਨ 'ਚ ਮੇਰੀ ਸੰਗਤਾਂ ਨੂੰ ਇੱਕ ਜ਼ਰੂਰ ਅਪੀਲ ਆ, ਜਦੋਂ ਦਰਸ਼ਨ ਮੇਲੇ ਕਰਦੇ ਹਾਂ ਤਾਂ ਲਾਈਨਾਂ 'ਚ ਖੜ੍ਹਦੇ ਹਾਂ, ਕਾਫੀ ਟਾਈਮ ਲੱਗ ਜਾਂਦਾ, ਗਰਮੀ ਦਾ ਸੀਜ਼ਨ ਆ, ਉਹਨੂੰ ਦੇਖ ਥੋੜ੍ਹਾ ਥੋੜ੍ਹਾ ਅਸੀਂ ਡਿਸਟੈਂਸ ਰੱਖ ਕੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਥੋੜ੍ਹੀ ਜਿਹੀ ਲਾਈਨ ਹੀ ਲੰਬੀ ਹੋਣੀ ਆ। ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਅੱਗੇ ਪਿੱਛੇ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਅਸੀਂ ਖੜੀਏ ਤਾਂ ਕਿ ਹਵਾ ਆਪਾਂ ਨੂੰ ਵੀ ਲੱਗੇ ਅਤੇ ਦੂਸਰਿਆਂ ਨੂੰ ਵੀ ਲੱਗੇ। ਫਿਰ ਵੀ ਸੰਗਤ ਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਇਸ ਗਰਮੀ ਦੇ ਸੀਜ਼ਨ 'ਚ, ਤਾਂ ਜਿੱਥੇ ਪਰਿਕਰਮਾ 'ਚ ਛਪੰਜਾ ਨੰਬਰ ਰੂਮ ਆ, ਉੱਥੇ ਸਾਡੇ ਇੰਚਾਰਜ, ਨਿਗਰਾਨ, ਮੈਨੇਜਰ ਸਾਹਿਬਾਨ ਹਰ ਸਮੇਂ ਹਾਜ਼ਰ ਰਹਿੰਦੇ ਨੇ। ਉਹ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ ਤਾਂ ਉਹਨਾਂ ਨੂੰ ਦੱਸ ਸਕਦੇ ਨੇ ਅਤੇ ਸਾਡੇ ਕੋਲੇ ਦਫ਼ਤਰ ਆ ਕੇ ਵੀ ਦੱਸ ਸਕਦੇ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।